ਤੇ ਜ਼ਮੀਨ ਜਿਹੜੀ ਹੈ ਨਾ ਬਾਬਾ ਜੀ, ਉਹ ਅੱਧੀ ਅੱਧੀ ਸੀਗੀ।
ਹੂੰ ਹੂੰ
ਅੱਧੀ ਵਾਈਫ ਨੂੰ ਦੇਤੀ, ਉੱਥੇ ਤੁਹਾਨੂੰ ਪਤਾ ਫਾਈਨੈਂਸ ਦਾ ਕੰਮ ਚੱਲਦਾ ਹੈ। ਨਾਲ ਮੈਂ ਖੋਲਿਆ ਸੀਗਾ ਢਾਬਾ।
ਕਿੱਥੇ?
ਅਰੇ ਮਨੀਲਾ।
ਮਨੀਲੇ ਚ ਉੱਥੇ ਫਾਈਨਾਂਸ ਦਾ ਕੰਮ ਚੱਲਦਾ ਬਹੁਤ।
ਹਾਂਜੀ, ਉਹ ਫਾਈਨੈਂਸ ਦਾ ਕੰਮ ਵੀ ਚੱਲਦਾ ਸੀ ਤੇ ਢਾਬਾ ਵੀ ਚੱਲਦਾ ਸੀਗਾ। ਅੱਛਾ, ਮੈਂ ਪੀਂਦਾ ਸੀਗਾ ਸ਼ਰਾਬ, ਸ਼ਰਾਬ ਮੈਂ ਪੀਂਦਾ ਇਹ ਚ ਕੋਈ।
ਹੁਣ ਇਹਦੀ ਖੋ- ਇਹਨੂੰ ਹੁੰਦਾ ਰੇਡੀਓ ਲੈਣਾ। ਰੇਡੀਓ ਰੇਡੀਓ ਕਿੱਥੇ ਆ? ਉਹਦੇ ਕੋਲ ਸੁਣਦਾ ਹੈ ਨਹੀਂਗਾ, ਪਰ ਰੇਡੀਓ। ਇਹ ਵੀ ਬਾਪੂ ਗੁੰਗਾ ਵੀ ਆ ਤੇ ਬੋਲਾ ਵੀ ਆ। ਬਾਪੂ ਠੀਕ ਆ? ਇਹ ਬਾਪੂ ਨੂੰ ਵੀ ਅੱਜ ਤੱਕ ਕਿਸੇ ਨੇ ਪਛਾਣਿਆ ਹੀ ਨਹੀਂ ਜੀ, ਪਤਾ ਨਹੀਂ ਰੱਬ ਜਾਣਦਾ ਵੀ ਇਹ ਕੌਣ ਆ ਬਾਪੂ, ਕਿੱਥੇ ਜੰਮਿਆ। ਬਾਪੂ ਨੂੰ ਗਾਲਬ ਪਿੰਡ ਤੋਂ ਛੱਡ ਕੇ ਗਏ ਸਾਡੇ ਕੋਲੇ, ਨਾਨਕਸਰ ਕਲੇਰਾਂ ਗੁਰਦੁਆਰਾ ਸਾਹਿਬ ਦੇ ਬਾਹਰ ਘੁੰਮਦਾ ਮਿਲਿਆ ਸੀ ਉਹਨਾਂ ਨੂੰ। ਤੇ ਹੁਣ ਸਾਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਲੱਗ ਰਿਹਾ ਕੌਣ ਆ ਬਾਪੂ। ਇਹ ਇਸ਼ਾਰੇ ਕਰਦਾ ਹੁੰਦਾ ਸੀਗਾ ਵੀ ਟ੍ਰੇਨ ਦੇ, ਰੇਲ ਗੱਡੀ ਦੇ ਕੂ ਹੱਥ ਮਾਰਨਾ, ਜਿਵੇਂ ਟ੍ਰੇਨ ਚੱਲਦੀ ਹੁੰਦੀ ਆ, ਜਾਂ ਪਿਸਤੌਲ ਨਾਲ ਜਿਵੇਂ ਗੋਲੀਆਂ ਚੱਲਦੀਆਂ ਹੁੰਦੀਆਂ, ਉਹਦੇ ਬਾਰੇ, ਫੌਜ ਬਾਰੇ ਗੱਲ ਕਰਦਾ ਸਟਾਰ। ਆ ਇਸ਼ਾਰੇ ਆ ਬਾਪੂ ਦੇ। ਇਹਨਾਂ ਇਸ਼ਾਰਿਆਂ ਨੂੰ ਕੀ ਸਮਝੀਏ? ਪਰ ਬਾਈ ਇੰਨਾ ਕੁ ਤਾਂ ਪਤਾ, ਉਹ ਬੰਦਾ ਜ਼ਰੂਰ ਦੇਖਦਾ ਹੋਊਗਾ ਜਿਹੜਾ ਇਹਦੇ ਆਲੇ ਦੁਆਲੇ ਰਿਹਾ, ਜਿਹਦੇ ਕੋਲ ਜਾਂ ਇਹ ਕੰਮ ਕਰਦਾ ਸੀ ਜਾਂ ਇਹਦੇ ਘਰ ਦੇ। ਪਰ ਪਤਾ ਨਹੀਂ ਕਿਉਂ ਕੋਈ ਅੱਜ ਤੱਕ ਕਿਸੇ ਬੰਦੇ ਨੇ ਫੋਨ ਕਰਕੇ ਨਹੀਂ ਕਿਹਾ ਵੀ ਅਸੀਂ ਇਹਨੂੰ ਜਾਣਦੇ ਆ ਯਾਰ, ਅਸੀਂ ਇਹਨੂੰ ਪਛਾਣ ਲਿਆ, ਇਹ ਸਾਡੇ ਗਵਾਂਢ 'ਚ ਹੁੰਦਾ ਸੀ, ਸਾਡੇ ਪਿੰਡ 'ਚ ਹੁੰਦਾ ਸੀ। ਕੋਈ ਬੰਦਾ ਇੱਕ ਵੀ ਨਹੀਂ ਬੋਲਦਾ। ਗੁੰਗੇ ਨੂੰ ਸਮਝਣਾ ਬਹੁਤ ਔਖਾ। ਇਹਦੇ ਵਿਚਾਰੇ ਦੇ ਦਰਦ ਹੋਣ ਲੱਗ ਗਿਆ, ਪਿੱਤਾ ਕਢਾਇਆ, ਇਹ ਐਂ ਕਰਿਆ ਕਰੇ, ਇਹ ਸਰਜਰੀ ਕਰਾਈ। ਹਾਂ ਹਾਂ ਹਾਂ, ਕਰਾਉਣਾ। ਹੁਣ ਇਹਦੀ ਆਦਤ ਆ ਪੱਪੀ ਦੀ, ਇਹਨੇ ਦਾੜੀ ਦੇ ਵਾਲ ਪੱਟ ਪੱਟ ਕੇ ਨਾ ਮੂੰਹ 'ਚ ਪਾਈ ਜਾਣੇ। ਹੁਣ ਇਹ ਮੈਨੂੰ ਦੱਸਣ ਆਇਆ ਵੀ ਮੇਰੀ ਦਾੜੀ ਨਹੀਂ ਕਟਾਈ ਰੋਮੀ ਨੇ। ਇਹਦੇ ਸ਼ੇਪ ਕਰਕੇ ਰੱਖਣੀ ਪੈਂਦੀ ਹੈ, ਜੇ ਇਹਦੇ ਸ਼ੇਪ ਨਹੀਂ ਕਰਦੇ ਦਾੜੀ ਤੇ, ਇਹ ਵਾਲ ਪੱਟ ਪੱਟ ਇਹਨੇ ਖਾਈ ਜਾਣੇ ਆ। ਖਾਣੇ ਸਿਰਫ ਇਹਨੇ ਇੰਨੇ ਇੰਨੇ ਕੀ ਆ, ਇਧਰੋਂ ਜਾਂ ਇਧਰੋਂ ਸਿਰ ਚੋਂ ਕਿਤੋਂ ਨਹੀਂ ਵਾਲ ਪੱਟਦਾ। ਇਹ ਵੀ ਪੱਪੀ ਹੈ ਇਹਦਾ ਨਾਂ। ਕੀ ਨਾਂ ਤੇਰਾ?
Dua, Puji, Ji, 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 Dua, Dua,
ਕੀ ਨਾਂ? ਕੀ ਨਾਂ ਤੇਰਾ? ਕੀ ਕੀ ਨਾਂ ਤੇਰਾ? ਪਿੰਡ ਕਿਹੜਾ ਤੇਰਾ? ਕਿਹੜਾ? ਬਟੂਆ। ਤੇ ਕਿੱਥੇ ਕਿੱਥੇ ਕੰਮ ਕਰਦਾ ਸੀ ਤੂੰ?
Dua.
ਸ਼ੇਪਟੀ ਲਿਆ ਕੇ ਫੇਰ ਦੋ।
ਕੀ ਕੰਮ ਕਰਦਾ ਸੀ ਇਹ ਜੀ? ਗੋਹਾ ਚੱਕਦਾ ਸੀ, ਗੋਹਾ। ਖਰਾ ਪਿੰਡ ਆ, ਖਰਾ ਪਿੰਡ ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦਾ। ਉਸ ਪਿੰਡ ਦੇ ਵਿੱਚ ਇਹ ਬੰਦਾ ਗੋਹਾ ਚੱਕਦਾ ਸੀ। ਦੇਖੋ, ਇਹੋ ਜਿਹੇ ਬੰਦਿਆਂ ਤੋਂ ਵੀ ਲੋਕ ਕੰਮ ਕਰਾ ਰਹੇ ਨੇ, ਇਹੋ ਜਿਹੇ ਰੱਬੀ ਰੂਹਾਂ ਤੋਂ ਵੀ ਲੋਕ ਗੋਹਾ ਚੁਕਾਉਂਦੇ ਆ। ਹਜੇ ਵੀ ਬੜੇ ਲੋਕ ਫਸੇ ਹੋਏ ਨੇ ਭਾਈ। ਗੁਰਦਾਸਪੁਰ ਜ਼ਿਲ੍ਹਾ, ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹਾ, ਤਰਨਤਾਰਨ ਸਾਹਿਬ, ਉੱਪਰ ਨੂੰ ਫਿਰੋਜ਼ਪੁਰ ਵੱਲ ਨੂੰ ਚਲੇ ਜਾਈਏ, ਬਾਰਡਰ ਏਰੀਏ 'ਚ ਬਹੁਤ ਲੋਕ ਨੇ। ਚਲੋ ਲਿਖੀ ਜਾਂਦਾ ਉਹ, ਤੁਹਾਨੂੰ ਵੀ ਚੱਕਣਾ ਹੀ ਪੈਣਾ ਉਹਨਾਂ। ਦਾੜੀ 'ਚ ਕੁੰਡਲ ਪਾਉਣੇ
ਉਹ ਤਾਂ ਗੋਲਡ ਗੋਲਡ ਕਲਰ ਦੀ ਦਾੜੀ ਕਰਾ ਲੈਂਦੇ ਜੀ।
ਗੋਲਡ ਕਲਰ ਦੀ?
ਹਾਂ, ਉਹ ਮਹਿੰਦੀ ਆਉਂਦੀ ਹੈ।
ਗੋਲਡ ਕਲਰ ਦੀ ਮਹਿੰਦੀ ਲਾ ਕੇ ਤਾਂ ਫਿਰ ਹੋਰ ਹੀ ਲੱਗੇਗਾ ਯਾਰ ਤੂੰ।
ਨਹੀਂ, ਉਹ ਵਧੀਆ ਚੀਜ਼ ਹੈ ਜੀ ਉਹ।
ਦਾੜੀ ਤੇਰੀ ਬਹੁਤ ਸੋਹਣੀ ਆ, ਦੇਖ ਮੇਰੀ ਵੀ ਦਾੜੀ ਏਦਾਂ ਕਿੰਨੀ ਸੋਹਣੀ। ਇਹ ਨੈਚੁਰਲ ਦਾੜੀਆਂ ਆਪਣੀਆਂ, ਜਦੋਂ ਕੁੰਡਲ ਪਵਾ ਲੈਨੇ ਆਪਾਂ ਫਿਰ ਨਾ ਹੋਰ ਹੀ ਬਣ ਜਾਂਦੀ ਆ।
ਹਾਂਜੀ। ਨਹੀਂ, ਉਹਦਾ ਮਤਲਬ ਕਈ ਸਾਲ ਨਿਕਲ ਜਾਂਦੇ, ਵਧੀਆ ਹੁੰਦੀ।
ਕਈ ਸਾਲ ਤੱਕ ਇੱਥੇ ਨਿਕਲਦੇ ਆ, ਦੋ ਤਿੰਨ ਮਹੀਨੇ ਨਿਕਲਦੇ ਆ ਬਸ, ਦੋ ਤਿੰਨ ਮਹੀਨੇ ਬਾਅਦ ਫੇਰ ਦਾੜੀ ਆ ਜਾਣੀ ਥੱਲਿਓਂ।
ਚਲੋ ਰਹਿਣ ਦਿੰਦੇ ਭਾਈ।
ਛੱਡ ਪਰਾਂ, ਆਪਾਂ ਗੁਰੂ ਦੇ ਸਿੱਖ ਆ, ਗੁਰੂ ਦੇ ਸਿੱਖ ਨਹੀਂ ਇਹ ਕਰਦੇ ਹੁੰਦੇ ਮੈਂਬਰ ਸਾਹਿਬ।
ਨੱਤੀ ਨੱਤੀ ਦਾ ਪਾ ਲਓ। ਇਹ ਨੱਤੀਆਂ ਦਾ ਪਾ ਲਓ।
ਕਿਉਂ ਬਲਜਿੰਦਰ? ਹਾਂ, ਨੱਤੀਆਂ ਪਾਉਣੀਆਂ? ਹਾਂ, ਨੱਤੀਆਂ ਪਵਾ ਦਿੰਦੇ ਨੇ।
ਹਾਂ, ਨੱਤੀਆਂ ਮੇਰੇ ਬੰਨੇ ਆ ਬੰਨੇ।
ਕੰਨ ਬੰਨੇ ਹੋਏ ਤੇਰੇ?
ਹਾਂ, ਤਾਂ ਹੀ ਮੇਰੀ ਨਿਗਾਹ ਘੱਟ ਆ ਜੀ।
ਓਏ ਹੋਏ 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 ਹੋਏ।
ਜਿਹੜਾ ਤੁਹਾਡੇ ਕੋਲ ਬਿਨਾਂ ਵਾਲਾ ਪਰਸ ਨਹੀਂ ਹੈਗਾ, ਉਹਦੇ ਵਿੱਚ ਹੀ ਨੇ ਹੈਗੀਆਂ, ਉਸ ਲਾ ਲਈ ਸੀ ਉਦੋਂ ਤੁਸੀਂ ਇੱਥੇ ਆਏ ਤੇ ਉਹਦੇ ਤੇ ਦੇ ਦੇ ਜੀ, ਉਹੀ ਦੇ ਦਿਓ ਕੱਢ ਕੇ।
ਹਾਂ, ਅੱਛਾ, ਕੋਈ ਨਾ ਮੈਂ ਦੇਖਦਾ ਫਿਰ ਪਤਾ ਕਰ।
ਠੀਕ ਨੇ, ਉਹਦੇ ਵਿੱਚ ਹੀ ਹੈਗੀਆਂ ਜੀ।
ਠੀਕ ਠੀਕ ਆ ਬਾਈ, ਠੀਕ, ਨਵੀਆਂ ਹੀ ਬਣਾ ਦਾਂਗੇ ਚਾਂਦੀ ਦੀਆਂ।
ਨਵੀਆਂ ਬਣਾ ਕੇ ਨਵੀਆਂ ਬਣਾ ਕੇ
ਠੀਕ ਆ, ਆ ਜਾਊਗਾ ਬਸ।
ਹੁਣ ਆਪਣੇ ਕੋਲ ਆ ਜਾਊਗਾ। ਹਾਂ ਜੀ।
ਕੋਈ ਗੱਲ ਨਹੀਂ ਜੀ, ਮੈਂ ਕੋਲ ਹੀ ਬੈਠਾ ਬਣਾਉਣ ਵਾਲਾ।
ਹਾਂ ਦੇ ਸੁਨਿਆਰਾ ਬੈਠਾ ਸੱਚ ਲੈ।
ਗੱਲ ਹੀ ਕੋਈ ਨਹੀਂ, ਜਿਹੜੀ ਮਰਜ਼ੀ ਚੀਜ਼ ਬਣਾਓ ਮੇਰੇ ਕੋਲ,
ਅੱਛਾ ਜੀ।
ਕਿਉਂ, ਇਹ ਤਾਂ ਬਾਈ ਸੋਨੇ ਦਾ ਬੜਾ ਤਕੜਾ ਕੰਮ ਹੈ ਇਹਨਾਂ ਦਾ ਮੋਗੇ।
ਜਿਹੜਾ ਮਰਜ਼ੀ ਚੀਜ਼ ਕਰ, ਜਿਹੜੀ ਮਰਜ਼ੀ ਚੀਜ਼ ਬਣਾਓ,
ਹਾਂ, ਨੱਤੀਆਂ ਵੀ
ਐਡੇ
ਹਾਰ ਬਣਾਓ।
ਕਰਾ।
ਤਕੜੇ ਸ਼ਰਾਫਾ ਬਾਜ਼ਾਰ ਦੇ ਵਿੱਚ ਇਹਨਾਂ ਦਾ ਤਿੰਨ ਦੁਕਾਨਾਂ ਨਾਂ ਚੱਲਦਾ।
ਹਾਂ, ਤਿੰਨ ਦੁਕਾਨਾਂ ਆਪਣੀਆਂ।
ਹੁਣ ਮੈਂ ਕੰਮ ਸਹੀ ਕਰਦਾ ਭਾਈ ਜੀ।
ਬਸ ਬਸ ਜੀ।
ਬਹੁਤ ਵਧੀਆ ਮੰਗੇ ਬਾਈ, ਬਹੁਤ ਸੋਹਣਾ ਕੰਮ ਕਰਦਾ ਮੇਰਾ ਵੀਰਾ।
ਠੀਕ ਹੈ।
ਮੈਂ ਤਾਂ ਬਾਈ ਜੀ ਨੇ ਕਿਹਾ ਤੁਸੀਂ ਨਾਲ ਚੱਲੋ ਮੇਰੇ।
ਹਾਂ ਚੱਲਾਂਗੇ ਚੱਲਾਂਗੇ ਭਿੰਦਰ ਸਿੰਘ ਚੱਲਾਂਗੇ।
ਜਿੱਦਾਂ ਲੇਬਰ ਕੋਈ ਨਹੀਂ, ਕਾਰਡ ਕੋਈ ਨਹੀਂ, ਕੋਈ ਪੈਸਾ ਨਹੀਂ ਲੱਗੂਗਾ।
ਠੀਕ ਹੈ ਬਾਪੂ, ਚੱਲਾਂਗੇ, ਕੋਈ ਨਾ ਚੱਲਾਂਗੇ ਬਾਪੂ।
ਆ ਮੇਰੇ ਨਾਲ ਲੱਗ ਸੇਵਾ ਦੱਸੋ ਤੁਸੀਂ। ਇਹ ਮਨ ਨਹੀਂ ਵੇਖਣਾ ਨਹੀਂ, ਵੇਖ ਕੇ ਹੈਰਾਨ ਹੋ ਜਾਏਗੀ। ਬੜੀ ਕਿਰਪਾ ਹੈ, ਬੜੀ ਕਿਰਪਾ ਹੈ।
ਇਹ ਬਾਪੂ ਭਿੰਦਰ ਸਿੰਘ ਨੇ ਸਾਡੇ ਨਾਨਕਸਰ ਤੋਂ ਜਗਰਾਉਂ ਤੋਂ ਹੀ ਬਾਪੂ ਜੀ ਨੂੰ ਲੈ ਕੇ ਆਏ ਸੀ। ਬੜੇ ਚੰਗੇ ਬੰਦੇ ਨੇ, ਬੜੇ ਰੌਣਕੀ ਬੰਦੇ ਨੇ।
ਬਾਅਦ ਜਦੋਂ ਕੋਈ ਜੀ ਨਾ ਰਿਹਾ, ਮਾਂ ਬਾਪ ਭਰਾ ਹੈਗਾ ਸੀ, ਉਹ ਮਰ ਗਏ, ਅੰਮ੍ਰਿਤਸਰ ਰਹਿੰਦੇ ਹਾਂ ਤੇ ਮੁੜ ਕੇ ਨਾਨਕਿਆਂ ਕੋਲ ਮੋਗੇ ਆ ਗਿਆ ਮੈਂ ਇਕੱਲਾ।
ਹੂੰ ਹੂੰ
ਤੇ ਬਾਅਦ ਟਾਈਮ ਪਾਸ ਆਪਣਾ ਜ਼ਿੰਦਗੀ ਦਾ ਸਫ਼ਰ ਕੱਟੀ ਜਾਂਦੇ ਹਾਂ, ਖੁਸ਼ ਹੋ ਕੇ ਕਰ ਦਿੰਦੇ ਹਾਂ, ਰੋ ਕੇ ਨਹੀਂ।
ਇੰਨਾ ਰੋਕੇ ਨਹੀਂ। ਔਰ ਸਿੱਧੇ ਬੰਦੇ ਦਾ ਤੁਹਾਨੂੰ ਪਤਾ ਅੱਜ ਕੱਲ ਸਮਾਂ ਨਹੀਂ ਭਾਈ। ਇਹ ਸਿੱਧੇ ਬੰਦੇ ਨੇ, ਸਿੱਧੇ ਬੰਦੇ ਨੂੰ ਅੱਜ ਕੱਲ ਤੁਹਾਨੂੰ ਪਤਾ ਫਿਰ ਮਾੜੇ ਹਾਲਾਤਾਂ ਨਾਲ ਦੇਣਾ ਰੱਖਣਾ ਪੈਂਦੇ ਨੇ, ਜੀਣ ਨਹੀਂ ਦਿੰਦੇ ਲੋਕ। ਬਾਈ ਦੇ ਕੀੜੇ ਪਏ ਹੋਏ ਸੀ ਜਿੱਦਣ ਆਇਆ, ਤੇ ਹਜੇ ਤੱਕ ਵੀ।
ਤੇ ਬਈ ਨਾਨਕ ਦੇ ਚਰਨਾਂ 'ਚ ਰਹਿੰਦੇ ਪਿਆ, ਹੁਣ ਬਾਈ ਜੀ ਦੇ ਚਰਨਾਂ 'ਚ ਰਹਿੰਦੇ ਪਏ ਆ।
ਉਹ ਬਾਬੇ ਨਾਨਕ ਦੇ ਚਰਨਾਂ 'ਚ।
ਗੱਲ ਦੀ ਕੋਈ ਨਹੀਂ, ਇਹ ਨਾ ਉੱਥੇ ਭੁੱਖੇ
ਬਾਈ ਜੀ ਦਿੱਲੀ ਵਾਪਸ ਜਾਣਾ।
ਆਹ ਭੇਜ।
ਮਰੇ ਨਾ ਇੱਥੇ ਭੁੱਖੇ ਨੇ, ਸਿੱਧੀ ਗੱਲ।
ਹਾਂ,
ਬਾਈ ਜੀ ਦਿੱਲੀ।
ਕਿਰਪਾ ਜੀ,
ਉਹ ਰੋਟੀ ਦੇਣ ਵਾਲਾ ਉਹ ਬੈਠਾ ਉੱਤੇ ਦਾਤਾ। ਹੂੰ ਹਾਂ ਬਾਪੂ, ਸਤਿ ਸ੍ਰੀ ਅਕਾਲ।
ਤੂੰ ਦਾਤਾ ਦਾ ਤੇਰਾ ਦਿੱਤਾ ਖਾਣਾ।
ਕਿਵੇਂ ਬਾਪੂ, ਕੀ ਹਾਲ ਨੇ? ਤਾਂ ਉੱਤੋਂ ਨਹੀਂ ਪਾਈ ਫਿਰਦਾ ਸਟਾਰ ਬਾਪੂ। ਇਹ ਹੈਗਾ ਉੱਨੀ ਸੌ ਪੈਂਹਠ, ਇਹ ਹੈਗਾ ਸਮਰ ਸੇਵਾ ਸਟਾਰ, ਉੱਨੀ ਸੌ ਪੈਂਹਠ ਚ ਬਾਪੂ ਨੇ ਲਿਆ ਸੀ ਕਿਤੋਂ ਇਹ। ਤੇ ਤੁਸੀਂ ਦੇਖੋ, ਇਹਦੇ ਪਿੱਛੇ ਨੰਬਰ ਵੀ ਲਿਖਿਆ ਹੋਇਆ ਵਾ, ਛੇ ਪੈਂਹਠ ਨੌ ਉੱਨੀ ਸੌ ਸਤਾਨਵੇਂ, ਨਹੀਂ ਤਾਂ ਕੋਈ ਸਤਾਨਵੇਂ, ਇਹ ਕੁਛ ਹੋਰ ਆ ਨੰਬਰ ਹੀ ਹੈ ਤਾਂ ਕੋਈ ਪੈਂਹਠ ਇਕਾਨਵੇਂ ਨੌ ਸੌ ਸਤਾਨਵੇਂ, D B R A S Singh, A Singh, A C A S C bracket ਦੇ ਵਿੱਚ ਐਮ ਟੀ ਲਿਖਿਆ ਹੋਇਆ। ਪਤਾ ਨਹੀਂ ਕਿੱਥੋਂ ਮਿਲਿਆ ਮੇਰੇ ਬਾਪੂ ਨੂੰ ਇਹ ਮੈਡਲ।
ਬਾਈ ਜੀ ਕਦੋਂ ਤੱਕ ਛੁੱਟੀ?
ਹੋਰ ਬਾਪੂ ਤਕੜਾ ਠੀਕ ਆ?
ਬਾਈ ਜੀ ਕਦੋਂ ਤੱਕ ਮਿਲ ਜਾਏਗੀ ਛੁੱਟੀ ਬਾਈ ਜੀ?
ਆਹ ਕੀ ਘੜੀ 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 ਲੈਣੀ ਆ? ਲੈਣੀ ਹਾਂ, ਆ ਬੰਨ ਲਾ। ਕੀ ਟਾਈਮ ਹੋਇਆ? ਟਾਈਮ ਕਿੰਨਾ ਹੋਇਆ? ਟਾਈਮ ਕਿੰਨਾ ਹੋਇਆ ਦੇ? ਹੂੰ
ਬਾਈ ਜੀ ਘਰਦਿਆਂ ਨੂੰ ਬੁਲਾ ਦੋਗੇ?
ਬੁਲਾ ਦਿੰਨੇ ਵੀਰੇ, ਬੁਲਾ ਦੇ। ਠੀਕ ਹੈ ਬਾਪੂ ਜੀ।
ਹਾਂ ਬਾਈ ਜੀ।
ਹਾਂ ਬਈ, ਕਿਵੇਂ ਆ ਦਾਰੇ? ਓ ਤੇਰੀ ਨੂੰ, ਆ ਤੇਰੀ ਨੂੰ, ਆ ਤੇਰੀ ਨੂੰ ਦੇਵਿਆ, ਕਿਵੇਂ ਆ? ਇਹ ਦੇਵਾ ਪੁੱਤ ਮਾਂ ਦਾ, ਆਂਡਾ ਭੰਨੇ ਕਾਂ ਦਾ, ਦੁੱਧ ਪੀਵੇ ਗਾਂ ਦਾ।
ਬਾਈ ਜੀ, ਬਾਈ ਜੀ ਇੱਕ ਬੇਨਤੀ ਸੀ।
ਹਾਂਜੀ ਹਾਂਜੀ ਬਾਈ।
ਜ਼ਿਲ੍ਹਾ ਹੈਗਾ ਫਰੀਦਕੋਟ, ਪਿੰਡ ਜੌਨ ਵਾਲਾ।
ਜਿਉਣ ਵਾਲੇ ਪਿੰਡ ਦਾ ਨਾ ਤੂੰ?
ਹਾਂਜੀ।
ਮੈਨੂੰ ਪਤਾ, ਮੇਰਾ ਭਰਾ ਹੁਣ ਤਾਂ ਬਹੁਤ ਠੀਕ ਹੋ ਗਿਆ।
ਅੱਛਾ, ਅੱਜ ਮੈਂ ਜਿਹੜੀ ਸਾਫ਼ ਗੱਲ ਹੈ ਨਾ, ਅੱਜ ਮੈਂ ਗੁਰੂ ਘਰ ਦੇ ਸਾਹਮਣੇ ਖੜਾ ਤੇ ਝੂਠ ਨਹੀਂ ਬੋਲੂੰਗਾ, ਤੁਹਾਡੇ ਸਾਹਮਣੇ ਕਰੂੰਗਾ ਜਿਹੜੀ ਕਰੂੰਗਾ ਸਾਰਿਆਂ ਦੇ ਸਾਹਮਣੇ।
ਹਾਂ, ਬਸ ਠੀਕ ਆ। ਹੂੰ, ਘਰੇ ਜਾਣਾ?
ਘਰੇ ਜਾਣਾ ਤੇ ਜ਼ਮੀਨ ਜਿਹੜੀ ਹੈ ਨਾ ਬਾਬਾ ਜੀ, ਉਹ ਅੱਧੀ ਅੱਧੀ ਸੀਗੀ, ਅੱਧੀ ਵਾਈਫ ਨੂੰ ਦੇਤੀ, ਉੱਥੇ ਤੁਹਾਨੂੰ ਪਤਾ ਫਾਈਨੈਂਸ ਦਾ ਕੰਮ ਚੱਲਦਾ, ਨਾਲ ਮੈਂ ਖੋਲਿਆ ਸੀਗਾ ਢਾਬਾ ਅਰੇ ਮਨੀਲਾ।
ਹੂੰ ਹੂੰ ਕਿੱਥੇ? ਮਨੀਲੇ ਚ। ਉੱਥੇ ਫਾਈਨਾਂਸ ਦਾ ਕੰਮ ਚੱਲਦਾ ਬਹੁਤ।
ਹਾਂਜੀ, ਉਹ ਫਾਈਨੈਂਸ ਦਾ ਕੰਮ ਵੀ ਚੱਲਦਾ ਸੀ ਤੇ ਢਾਬਾ ਵੀ ਚੱਲਦਾ ਸੀਗਾ। ਅੱਛਾ, ਮੈਂ ਪੀਂਦਾ ਸੀਗਾ ਸ਼ਰਾਬ, ਸ਼ਰਾਬ ਮੈਂ ਪੀਂਦਾ, ਇਹ ਚ ਕੋਈ ਇਨਕਾਰ ਨਹੀਂਗਾ ਮੈਂ ਕਰਦਾਗਾ ਜਾਂ ਮੈਂ ਝੂਠ ਨਹੀਂ ਬੋਲਦਾਗਾ। ਅੱਛਾ, ਬਿਜ਼ਨਸ ਦਾ ਕੰਮ ਸਾਰਾ ਮੇਰੇ ਘਰ ਵਾਲੀ ਦੇ ਹੱਥ 'ਚ ਸੀਗਾ। ਉਹਨੇ ਦੇਣੇ ਆ, ਉਹਨੇ ਲੈਣੇ ਆ। ਮੈਂ ਜਿਹੜਾ ਜਾਂਦਾ ਸੀ, ਮੈਂ ਆ ਕੇ ਮੇਰੀ ਜੇਬ 'ਚ ਪੰਜ ਹਜ਼ਾਰ ਜਾਂ ਦਸ ਹਜ਼ਾਰ ਆ, ਮੈਂ ਆ ਕੇ ਉਹਦੀ ਜੇਬ ਸਾਹਮਣੇ ਖਾਲੀ ਕਰ ਦਿੰਦਾ ਸੀ। ਮੈਂ ਜੇਬ ਦੇ ਵਿੱਚ ਇੱਕ ਰੁਪਈਆ ਵੀ ਨਹੀਂ ਸੀ ਰੱਖਦਾ। ਜੇ ਹੁਣ ਬਾਈ ਜੀ ਲਾਸ ਹੋ ਗਿਆ ਤਾਂ ਉਹਦੇ 'ਚ ਮੇਰੀ ਗਲਤੀ ਹੈ। ਮਾਂ ਜ਼ਮੀਨ ਤਾਂ ਮਾਂ ਨੂੰ ਵੀ ਦਿੱਤੀ ਹੈ। ਮਾਂ ਨੂੰ ਪੁੱਛ ਲਓ ਵੀ ਮੈਂ ਇਹਨੇ ਰਾਜੂ ਨੇ, ਰਜਿੰਦਰ ਨੇ ਤੁਹਾਡੇ ਕੋਲੋਂ ਕਿੰਨਾ ਪੈਸਾ ਲਿਆ।
ਇਹ ਆਪਾਂ ਜਿੰਦਰਾ ਬੁਲਾਉਨੇ ਆ ਉਹਨਾਂ ਨੂੰ, ਆਪਾਂ ਮੂੰਹ ਤੇ ਬੈਠ ਕੇ ਗੱਲ ਕਰਾਂਗੇ ਸਰ।
ਹਾਂਜੀ,
ਠੀਕ ਹੈ, ਕਰ ਲਾਂਗੇ ਆਪਾਂ ਗੱਲ। ਮੈਂ ਤੇਰੇ ਮੈਂ ਤੇਰੇ ਨਾਲ ਸਹਿਮਤ ਹਾਂ।
ਅੱਜ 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 ਤੁਸੀਂ ਗੱਲ ਕਰਵਾ ਸਕਦੇ ਆ?
ਹਾਂ, ਮੈਂ ਤੇਰੇ ਨਾਲ ਸਹਿਮਤ ਹਾਂ। ਅੱਜ ਤੂੰ ਬਹੁਤ ਸਿਆਣੀ ਗੱਲ ਕੀਤੀ, ਅੱਗੇ ਤੂੰ ਹੋਰ ਹੀ ਗੱਲਾਂ ਕਰਦਾ ਨਾ, ਅੱਜ ਤੂੰ ਬੜੇ ਵਧੀਆ ਤਰੀਕੇ ਨਾਲ ਗੱਲ ਕੀਤੀ, ਮੈਨੂੰ ਚੰਗਾ ਲੱਗਿਆ ਇਹ ਗੱਲ।
ਹਾਂਜੀ। ਬਾਕੀ ਬਾਈ ਜੀ ਤੁਹਾਨੂੰ ਮੈਂ ਦੱਸਦਾ, ਮੈਂ ਇਹੋ ਜਿਹਾ ਬੰਦਾ ਕਿ ਮੈਂ ਤੁਹਾਡੀ ਇੱਜ਼ਤ ਬਹੁਤ ਕਰਦਾ।
ਹੂੰ।
ਜ਼ਿਆਦਾ ਇੱਜ਼ਤ ਤੁਹਾਡੇ ਮੈਂ ਪੈਰੀਂ ਹੱਥ ਲਾਉਣ ਨਾਲ ਨਹੀਂ ਹੱਥ ਹੁੰਦੀ ਹੈ, ਉਹ ਉਹ ਦਿਲ 'ਚ ਹੋਣੀ ਚਾਹੀਦੀ ਹੈ।
ਨਹੀਂ ਨਹੀਂ, ਉਹਦੀ ਲੋੜ ਵੀ ਨਹੀਂ ਆਪਾਂ ਨੂੰ, ਦਿਲ ਚੋਂ ਨਹੀਂ।
ਤੇ ਮੈਂ ਤੁਹਾਡੇ ਵੀਡੀਓ ਵੇਖਦਾ ਸੀ
ਹਾਂ ਹਾਂ, ਆ ਜਾ, ਆ ਜਾ, ਆ ਜਾ।
ਤੇ ਦਿਲੋਂ ਮੈਂ ਇੱਜ਼ਤ ਕਰਦਾ।
ਠੀਕ ਹੈ ਰਜਿੰਦਰ ਵੀਰੇ, ਆਪਾਂ ਪਰਿਵਾਰ ਨਾਲ ਸੱਦ ਕੇ ਗੱਲ ਕਰ ਲਾਂਗੇ।
ਤੇ ਜੇ ਤੁਸੀਂ ਅੱਜ ਅੱਜ ਮੇਰੀ ਮਾਂ ਨਾਲ ਮਾੜੀ ਜਿਹੀ ਗੱਲ ਕਰਾ ਦਿਓ ਤਾਂ ਬੜੀ ਮਿਹਰਬਾਨੀ ਹੋਊਗੀ।
ਨਹੀਂ, ਅੱਜ ਅੱਜ ਸਤਨਾਮ ਜਿਹੜੇ ਛੱਡ ਕੇ ਗਏ ਵੀਰੇ ਨਾਲ ਗੱਲ ਕਰਾਈ ਮਾਤਾ ਜੀ ਹੁਣਾਂ ਨਾਲ। ਉਹ ਕਿਵੇਂ ਆ ਓਏ, ਆ ਗਿਆ ਮੇਰਾ ਸੋਹਣਾ ਪੁੱਤ, ਠੀਕ ਹੋ ਗਿਆ ਹੁਣ ਤਾਂ? ਠੀਕ ਠੀਕ ਹੋ ਗਿਆ ਤੂੰ ਹੁਣ? ਠੀਕ ਹੋ ਗਿਆ? ਹਾਂ, ਦੇਊਂਗਾ ਦੇਊਂਗਾ। ਹੁਣ ਤਾਂ ਕਿਵੇਂ ਆ ਓਏ ਅਸ਼ੀਸ਼, ਕਿਵੇਂ ਪੁੱਤ? ਜੱਫੀ ਪਾਲਾ, ਜੱਫੀ ਪਾਲਾ, ਜੱਫੀ ਪਾਲਾ, ਜੱਫੀ ਪਾਲਾ। ਓ ਫੌਜੀਆ, ਓਏ ਆ ਜਾ, ਜੱਫੀ ਪਾ ਇੱਧਰ ਜੱਫੀ। ਓ ਫੌਜੀਆ, ਜੱਫੀ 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 ਜੱਫੀ। ਕਿਵੇਂ ਆ ਬਈ ਇੰਦਰਜੀਤ ਪੱਪੂ, ਕੀ ਹਾਲ ਨੇ? ਆ ਰੱਬ, ਆ ਰੱਬ ਇਹਨਾਂ ਦੇ ਵਿੱਚ ਰਹਿੰਦੇ ਆ ਅਸੀਂ। ਨੀਰਜ ਉਰੇ ਆ, ਉਰੇ ਆ ਜਾ, ਤੂੰ ਆ ਭੱਜ ਕੇ, ਭੱਜ ਕੇ ਜੱਫੀ ਪਾ ਲਾ, ਜੱਫੀ ਪਾ ਲਾ, ਭੱਜ ਕੇ ਆ ਕੇ ਬਾਈ ਜੀ ਨੂੰ। ਆ ਇਹਨਾਂ ਦਾ ਪਿਆਰ ਆ ਨਾ ਜਿਹੜਾ ਜੀ, ਇਹ ਜਿਉਂਦੇ ਰੱਬ ਨੇ, ਜਿਉਂਦੇ ਰੱਬ। ਕਰਿਓ ਅਰਦਾਸ ਸਾਡੇ ਇਹਨਾਂ ਨੰਨੇ ਮੁੰਨਿਆਂ ਵਾਸਤੇ, ਸਾਡੇ ਇਹਨਾਂ ਬੱਚਿਆਂ ਵਾਸਤੇ। ਰੱਬਦੀਪ ਨੂੰ ਦੁਬਾਰਾ ਜ਼ਿੰਦਗੀ ਮਿਲੀ ਹੈ ਦੁਬਾਰਾ। ਇਹਨੂੰ ਬੱਚੇ ਨੂੰ ਹੱਡੀਆਂ ਦੀ ਟੀਬੀ ਹੋ ਗਈ ਸੀ, ਹੱਡੀਆਂ ਦੀ। ਇਹ ਪਤਾ ਨਹੀਂ ਰੱਬ ਜਾਣਦਾ, ਬੱਚਾ ਜਦੋਂ ਸਾਡੇ ਕੋਲ ਆਇਆ ਸੀਗਾ ਉਦੋਂ ਡਿਟੈਕਟ ਨਹੀਂ ਹੋਈ, ਹੌਲੀ ਹੌਲੀ ਵੱਧਦੀ ਵੱਧਦੀ ਬ੍ਰੇਨ ਦੇ ਵਿੱਚ ਸੀਗੀ ਉਹ। ਬਹੁਤ ਔਖਾ ਠੀਕ ਹੋਇਆ। ਤੁਸੀਂ ਦੇਖਿਆ ਹੋਣਾ ਸੱਤ ਅੱਠ ਮਹੀਨਿਆਂ ਤੋਂ ਇਹਨੂੰ ਕਦੇ ਵੀਡੀਓ 'ਚ ਨਹੀਂ ਦੇਖਿਆ ਸਾਡੀ 'ਚ। ਇਹ ਹਸਪਤਾਲ ਹੀ ਸੀਗਾ, ਉੱਥੇ ਹੀ ਰੱਖਿਆ ਹੋਇਆ ਸੀਗਾ ਇੰਨੇ ਮਹੀਨਿਆਂ ਤੋਂ। ਇਹਦਾ ਦਵਾਈ ਦਾ ਕੋਰਸ ਚੱਲਿਆ ਔਰ ਇੱਕ ਵਾਰ ਜਮਾਂ ਹੀ ਸੁੱਕ ਗਿਆ ਸੀ ਇਹ। ਹੁਣ ਠੀਕ ਹੈ ਸਾਡਾ ਪੁੱਤ, ਹੁਣ ਸਕੂਲੇ ਵੀ ਜਾਣ ਲੱਗ ਗਿਆ ਨਾ। ਸਕੂਲੇ ਜਾਂਦਾ ਨਾ? ਹਾਂ ਅੱਛਾ, ਹਾਂ ਦੇਊਂਗਾ ਦੇਊਂ, ਹਜੇ ਨਹੀਂ, ਹਜੇ ਨਹੀਂ, ਹਜੇ ਨਹੀਂ, ਹੁਣ ਤਾਂ ਕੰਮ ਕਰ ਰਿਹਾ। ਹਾਂ, ਡੇੜੂਆ ਨਹੀਂ ਨਹੀਂ ਮੋਬਾਈਲ ਹਾਂ ਲਿਆ ਦਾਂਗੇ ਤੈਨੂੰ। ਇਹਨੂੰ ਵੀ ਲਿਆ ਕੇ ਦੇਣਾ ਮੋਬਾਈਲ, ਜਦੋਂ ਮੇਲੇ ਤੇ ਜਾਵਾਂਗੇ ਨਾ ਉਦੋਂ ਲਿਆਵਾਂਗੇ ਮੋਬਾਈਲ। ਮੇਲੇ ਤੇ ਜਾਵਾਂਗੇ, ਮੋਬਾਈਲ ਲਿਆਵਾਂਗੇ। ਉਧਰ ਨੂੰ ਕਰਕੇ, ਉਧਰ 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 ਨੂੰ ਕਰਕੇ ਨਾ ਚੱਕ ਦੇ ਫੱਟੇ, ਚੱਕ ਦੇ ਫੱਟੇ, ਮੇਲੇ ਤੇ ਜਾਵਾਂਗੇ। ਸਤਿ ਸ੍ਰੀ ਅਕਾਲ ਬਾਪੂ, ਠੀਕ ਆ? ਸਰਪੰਚਾ ਠੀਕ ਆ? ਕਰਾਰੇ ਕਰਾਰੇ ਗੱਲ ਲੈ ਪੁੱਤ, ਪਿਲਾ ਦੇ ਪਾਣੀ।